Hello everyone, study circle zero seven online platform ਤੇ ਸਭ ਦਾ ਸਵਾਗਤ ਕੀਤਾ ਜਾਂਦਾ। ਹਾਂਜੀ ਸਟੂਡੈਂਟਸ, ਧਿਆਨ ਦਿਓ, ਅੱਜ ਦਾ ਜੋ ਨਵਾਂ ਨੋਟੀਫਿਕੇਸ਼ਨ ਆਇਆ, ਉਹ ਫਾਰਮ ਰੀਓਪਨ ਹੋਏ ਨੇ। ਕਿਸ ਚੀਜ਼ ਦੇ ਰੀਓਪਨ ਹੋਏ ਨੇ, ਉਹ ਆਪਾਂ ਦੇਖਦੇ ਹਾਂ ਅੱਜ ਦੇ ਇਸ ਸੈਸ਼ਨ ਦੇ ਵਿੱਚ। ਜੇ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਹਰ ਇੱਕ ਅਪਡੇਟ ਦਿੰਦੇ ਰਹਿੰਦੇ ਹਾਂ ਪੰਜਾਬ ਬਾਰੇ, ਤੇ ਕੋਈ ਵੀ new notification ਆਉਂਦਾਗਾ ਤਾਂ ਉਸ ਦੀ ਹਰ ਇੱਕ ਅਪਡੇਟ ਦਿੱਤੀ ਜਾਂਦੀ ਹੈਗੀ। ਇਸ ਕਰਕੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ। ਹਾਂਜੀ, ਕੀ ਨੋਟੀਫਿਕੇਸ਼ਨ ਦੇ ਵਿੱਚ ਆ? Psssb board ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆਗਾ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਇਸ਼ਤਿਹਾਰ ਨੰਬਰ ਸੱਤ ਆਫ ਦੋ ਹਜ਼ਾਰ ਤੇਈ ਰਾਹੀਂ ਸਟੈਨੋ ਟਾਈਪਿਸਟ ਦੀਆਂ ਗਰੁੱਪ ਸੀ ਦੀਆਂ ਵੈਕੈਂਸੀਆਂ ਨੇ ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਇਹ ਪਹਿਲਾਂ ਵੀ ਫਾਰਮ ਭਰੇ ਗਏ ਸੀਗੇ, ਜਿਸ ਰਾਹੀਂ ਸਟੈਨੋ ਟਾਈਪਿਸਟ ਦੀਆਂ ਅਸਾਮੀਆਂ ਭਰਨ ਲਈ ਯੋਗ ਉਮੀਦਵਾਰਾਂ ਤੋਂ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ। ਹੁਣ ਦਫ਼ਤਰ ਡਿਪਟੀ ਕਮਿਸ਼ਨਰ ਐਸ ਏ ਐਸ ਨਗਰ ਵੱਲੋਂ ਤਿੰਨ ਅਸਾਮੀਆਂ ਡਾਇਰੈਕਟਰ ਖੇਡ ਵਿਭਾਗ ਪੰਜਾਬ ਸਟੈਨੋ ਟਾਈਪਿਸਟ ਦੀਆਂ ਸਟੈਨੋ ਟਾਈਪਿਸਟ ਦੀਆਂ ਇਹਦੇ ਮਤਲਬ ਕਿ ਗਿਆਰਾਂ ਅਸਾਮੀਆਂ ਡਾਇਰੈਕਟਰੇਟ ਰੱਖਿਆ ਸੇਵਾਵਾਂ ਭਲਾਈ ਪੰਜਾਬ ਵੱਲੋਂ ਸਟੈਨੋ ਟਾਈਪਿਸਟ ਦੀਆਂ ਛੇ ਅਸਾਮੀਆਂ ਭਰਨ ਲਈ ਮੰਗ ਪੱਤਰ ਪ੍ਰਾਪਤ ਹੋਇਆ ਹੈ, ਜਿਸ ਅਸਾਮੀਆਂ ਦੀ ਕੈਟਾਗਰੀ ਵਾਈਜ਼ ਵੰਡ ਕੀਤੀ ਗਈ ਹੈ। ਕਿਸ ਕੈਟਾਗਰੀ ਦੀਆਂ ਕਿੰਨੀਆਂ ਵੈਕੈਂਸੀ ਨੇ, ਉਹ ਆਪਾਂ ਦੇਖਦੇ ਹਾਂ ਅੱਗੇ। ਜਿਵੇਂ ਕਿ ਐਸ ਸੀ ਐਮ ਬੀ ਦੀਆਂ ਇੱਕ ਪੋਸਟ, ਬੀ ਸੀ ਦੀ ਇੱਕ ਪੋਸਟ, ਜਨਰਲ ਦੀ ਈ ਐਸ ਐਮ ਜਨਰਲ ਦੀ ਇੱਕ ਪੋਸਟ। ਅੱਗੇ ਟੋਟਲ ਤਿੰਨ ਪੋਸਟਾਂ, ਇਹ ਫੀਮੇਲ ਦੀਆਂ ਦੋ ਪੋਸਟਾਂ। ਅੱਗੇ ਖੇਡ ਵਿਭਾਗ ਦੀਆਂ ਦੇਖਦੇ ਹਾਂ ਆਪਾਂ। ਡਾਇਰੈਕਟਰ ਖੇਡ ਵਿਭਾਗ ਜਨਰਲ ਦੀਆਂ ਤਿੰਨ, ਫੀਮੇਲ ਇੱਕ, ਐਸ ਸੀ ਐਮ ਬੀ ਦੋ, ਫੀਮੇਲ ਇੱਕ, ਬੀ ਸੀ ਦੀ ਇੱਕ, ਫੀਮੇਲ ਦੀ ਇੱਕ, ਸਰਵਿਸ ਐਕਸ ਸਰਵਿਸਮੈਨ ਦੀ ਇੱਕ ਤੇ ਇੱਥੇ ਫੀਮੇਲ ਦੀ ਨਹੀਂ ਹੈਗੀ। ਇਹ ਪੋਸਟਾਂ ਸੀ ਡਾਇਰੈਕਟਰ ਖੇਡ ਵਿਭਾਗ ਦੀਆਂ। ਅੱਗੇ ਹੋਰ ਵੈਕੈਂਸੀਆਂ ਦੇਖਦੇ ਹਾਂ ਆਪਾਂ। ਸਪੋਰਟਸ ਦੀਆਂ ਇੱਕ ਵੈਕੈਂਸੀ, ਐਸ ਸੀ ਐਮ ਬੀ ਦੀ ਇੱਕ ਵੈਕੈਂਸੀ, ਫਿਜ਼ੀਕਲ ਹੈਂਡੀਕੈਪਟ ਦੀ ਇੱਕ ਵੈਕੈਂਸੀ, ਇਕਨੋਮਿਕਲ ਵੀਕਰ ਸੈਕਸ਼ਨ ਦੀ ਇੱਕ ਵੈਕੈਂਸੀ, ਇੱਕ ਇੱਕ ਇਹਨਾਂ ਦੇ ਵਿੱਚ ਫੀਮੇਲ ਦੀ ਵੈਕੈਂਸੀ ਆ ਤੇ ਟੋਟਲ ਆ ਇਹ ਗਿਆਰਾਂ ਪੋਸਟਾਂ ਤੇ ਪੰਜ ਫੀਮੇਲ ਦੀਆਂ। ਜਿਹੜੀਆਂ ਅੱਗੇ ਵਾਲੀਆਂ ਪੋਸਟਾਂ ਉਹ ਆ ਡਾਇਰੈਕਟੋਰੇਟ ਰੱਖਿਆ ਵਿਭਾਗ ਭਲਾਈ ਪੰਜਾਬ, ਐਸ ਸੀ ਐਮ ਬੀ ਦੀਆਂ ਦੋ ਪੋਸਟਾਂ, ਫੀਮੇਲ ਦੀ ਇੱਕ ਪੋਸਟ, ਐਕਸ ਸਰਵਿਸਮੈਨ ਦੀ ਇੱਕ ਪੋਸਟ, ਫਿਜ਼ੀਕਲ ਹੈਂਡੀਕੈਪਟ ਇੱਕ ਪੋਸਟ, ਫੀਮੇਲ ਦੀ ਇੱਕ ਇੱਕ ਪੋਸਟ, ਇਕਨੋਮਿਕਲ ਵੀਕਰ ਸੈਕਸ਼ਨ ਦੀਆਂ ਦੋ ਪੋਸਟਾਂ ਤੇ ਇੱਕ ਫੀਮੇਲ ਦੀ। ਟੋਟਲ ਆ ਇਹ ਛੇ ਜਨ ਬੋਆਏਜ਼ ਲੜਕਿਆਂ ਦੀਆਂ ਤੇ ਤਿੰਨ ਗਰਲਸ ਦੀਆਂ। ਮਿਤੀ ਚਾਰ ਨੌ ਦੋ ਹਜ਼ਾਰ ਤੇਈ ਨੂੰ ਬੋਰਡ ਦੀ ਵੈਬਸਾਈਟ ਤੇ ਪ੍ਰਕਾਸ਼ਿਤ ਇਸ਼ਤਿਹਾਰ ਸੱਤ ਆਫ ਦੋ ਹਜ਼ਾਰ ਤੇਈ ਸਟੈਨੋਟਾਈਪ ਵਿੱਚ ਦਰਸਾਈਆਂ ਸ਼ਰਤਾਂ ਅਤੇ ਲਾਗੂ ਰਹਿਣਗੀਆਂ। ਇਸ ਇਸ਼ਤਿਹਾਰ ਅਧੀਨ ਉਮੀਦਵਾਰ ਤੋਂ ਆਨਲਾਈਨ ਅਰਜ਼ੀਆਂ ਪ੍ਰਾਪਤ ਕਰਨ ਅਤੇ ਫੀਸ ਭਰਨ ਮਿਤੀਆਂ ਹੇਠਾਂ ਉੱਤੇ ਵਾਧਾ ਕੀਤਾ ਜਾਂਦਾ, ਯਾਨੀ ਕਿ ਇਹ ਰੀਓਪਨ ਕੀਤੇ ਗਏ ਨੇ ਫਾਰਮ। ਸਤਾਈ ਤੋਂ ਲੈ ਕੇ ਉਨੱਤੀ ਇੱਕ ਤੱਕ ਭਰ ਸਕਦੇ ਹਾਂ ਆਪਾਂ।
ਉਮੀਦਵਾਰ ਇਸ ਇਸ਼ਤਿਹਾਰ ਦੀ ਤਾਜ਼ਾ ਜਾਣਕਾਰੀ ਲਈ ਬੋਰਡ ਦੀ ਵੈਬਸਾਈਟ ਸਮੇਂ ਅਨੁਸਾਰ ਚੈੱਕ ਕਰਦੇ ਰਹਿਣਗੇ। ਹਾਂਜੀ, ਤੁਹਾਨੂੰ ਮੈਂ ਮੋਟੇ ਤੌਰ ਤੇ ਦੱਸ ਦਿੰਦਾ ਕਿ ਕੀ ਦਿੱਤਾ ਗਿਆ ਹੈਗਾ। ਇਹ ਫਾਰਮ ਰੀਓਪਨ ਹੋਏ ਨੇ, ਜੋ ਕਿ ਸਟੈਨੋਟਾਈਪਿਸਟ ਦੀਆਂ ਪੋਸਟਾਂ ਆਈਆਂ ਸੀਗੀਆਂ। ਕਦੋਂ ਆਈਆਂ ਸੀ? ਦੋ ਹਜ਼ਾਰ ਤੇਈ ਦੇ ਵਿੱਚ, ਤੇ ਹੁਣ ਇਹਨਾਂ ਨੇ ਰੀਓਪਨ ਕਰੇ ਗਏ ਨੇ। ਸਤਾਈ ਇੱਕ ਤੋਂ ਲੈ ਕੇ ਉਨੱਤੀ ਇੱਕ ਤੱਕ ਦੁਬਾਰਾ ਆਪਾਂ ਫਾਰਮ ਫਿਲ ਕਰ ਸਕਦੇ ਨੇ। ਇਹ ਸੀ ਅੱਜ ਦੀ ਜਾਣਕਾਰੀ। ਜੇ ਕਿਸੇ ਨੂੰ ਟੈਲੀਗ੍ਰਾਮ ਲਿੰਕ ਨਾਲ ਜੁੜਨਾ ਚਾਹੁੰਦਾ ਗਾ, ਨਿਊ ਅਪਡੇਟ ਲੈਣਾ ਚਾਹੁੰਦਾ, ਤਾਂ ਉਹ ਆਪਣੇ ਟੈਲੀਗ੍ਰਾਮ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ, ਉਸ 'ਤੇ ਕਲਿੱਕ ਕਰਕੇ ਤੁਸੀਂ ਟੈਲੀਗ੍ਰਾਮ ਲਿੰਕ ਨਾਲ ਜੁੜ ਸਕਦੇ ਹੋ। ਜੇ WhatsApp number ਨਾਲ ਜੁੜਨਾ ਚਾਹੁੰਦੇ ਹੋ, ਗਰੁੱਪ ਦੇ ਵਿੱਚ ਐਡ ਕਰ ਦੂੰਗਾ, ਤੁਸੀਂ ਹੈਲੋ ਲਿਖ ਕੇ ਭੇਜ ਦੇਣਾ। ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਨੰਬਰ ਦਿੱਤਾ ਹੋਏਗਾ WhatsApp number. ਠੀਕ ਹੈ ਸਟੂਡੈਂਟਸ, ਧੰਨਵਾਦ ਸਾਰਿਆਂ ਦਾ।